ਬਾਬਾ ਜੀ ਪਿੱਛੇ ਆ ਜਾਓ, ਇੱਧਰ ਨੂੰ ਫਿਰ ਇੱਧਰੋਂ ਕੈਮਰੇ ਵਾਲੇ ਕਰ ਲੈਣਗੇ ਸਾਰੀ ਗੱਲ।
ਕਾਰਵਾਈ ਤਾਂ ਉੱਧਰੋਂ ਸ਼ੁਰੂ ਹੋਣੀ।
ਰਾਜ ਥੋੜਾ ਮਗਰ ਨੂੰ ਖਿਸਕੇ।
ਕਿ ਵੀ ਦਿੰਦਾ ਹੈ।
ਸਰ, ਅੱਜ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਮੰਗ ਪੱਤਰ ਦਿੱਤਾ ਗਿਆ ਹੈਗਾ, ਉਹਦੇ ਬਾਰੇ।
ਇਹ ਇੱਕ ਨਾ ਸਾਡੇ ਫੋਕਲ ਪੁਆਇੰਟ ਚੌਂਕੀ 'ਚ ਇਹ ਇੱਕ ਹੋਟਲ ਦੇ ਬਾਹਰ ਇੱਕ ਝਗੜਾ ਹੋਇਆ ਸੀਗਾ, ਜਿਹੜਾ ਉਸ ਤੋਂ ਬਾਅਦ ਕਾਰਵਾਈ ਹੋਈ ਆ। ਉਹਦੇ ਦੇ ਸੰਬੰਧ ਇਹਨਾਂ ਨੇ ਆਪਦੇ ਨਿਹੰਗ ਸਿੰਘਾਂ ਦੇ ਖਿਲਾਫ ਇਹ ਕਿਹਾ ਵੀ ਸਾਡੇ ਤੇ ਇਹ ਗਲਤ ਪਰਚਾ ਦਰਜ ਹੋਇਆ, ਜਿਹੜੀ ਉਹਦੀ ਤਫਤੀਸ਼ ਆ ਜਿਹੜੀ ਐਸ ਪੀ ਐਸ ਸਾਹਿਬ ਨੂੰ ਮਾਰਕ ਕੀਤੀ ਗਈ ਆ, ਇਹਨਾਂ ਨੂੰ ਲਿਜਾ ਕੇ ਐਸ ਐਸ ਪੀ ਸਾਹਿਬ ਨੂੰ ਮਿਲਾਇਆ ਗਿਆ, ਜੋ ਜਿਹੜੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਬਾਬਾ ਜੀ, ਦਿਓ ਜਾਣਕਾਰੀ, ਮੰਗ ਪੱਤਰ ਦੇ ਕੇ ਨਿਕਲੇ ਹੋ ਐਸਐਸਪੀ ਸਾਹਿਬ ਨੂੰ, ਕੀ ਭਰੋਸਾ ਦਿੱਤਾ ਤੁਹਾਨੂੰ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿਹੜੀਆਂ ਫੌਜਾਂ ਇਕੱਠੀਆਂ ਹੋਈਆਂ ਨੇ, ਸੋ ਇਹ ਕੱਲ੍ਹ ਇੱਕ ਜਿਹੜੀ ਮੋਗੇ ਦੇ ਵਿੱਚ ਘਟਨਾ ਵਾਪਰੀ ਹੈ ਪਰਸੋਂ ਹੋਟਲ ਦੇ ਸਬੰਧ ਦੇ ਵਿੱਚ, ਤੇ ਉਹਦੇ ਸਬੰਧ ਦੇ ਵਿੱਚ ਜਿਹੜੀਆਂ ਫੌਜਾਂ ਅੱਜ ਇਕੱਤਰ ਹੋਈਆਂ ਨੇ, ਤੇ ਇਹ ਫੌਜਾਂ ਨੇ ਜਿਹੜੀਆਂ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਨਨਕਾਣਾ ਸਾਹਿਬ ਵਾਲੇ, ਜਿਹੜੇ ਕਿ ਮੌਜੂਦਾ ਮੁਖੀ ਦਸ਼ਮੇਸ਼ ਤਰਨਾ ਦਲ ਦੇ ਮੌਜੂਦਾ ਮੁਖੀ ਨੇ, ਸੋ ਉਹਨਾਂ ਦੀਆਂ ਇਹ ਫੌਜਾਂ ਨੇ ਜਿਹੜੀਆਂ ਅੱਜ ਇੱਥੇ ਪਹੁੰਚੀਆਂ ਨੇ। ਸੋ ਜਿਹੜੀ ਪਰਸੋਂ ਘਟਨਾ ਵਾਪਰੀ ਆ ਹੋਟਲ ਦੀ, ਉਹ ਉਸ ਦੇ ਸਬੰਧ ਦੇ ਵਿੱਚ ਅਸੀਂ ਐਸਐਸਪੀ ਸਾਹਿਬ ਨੂੰ ਹੁਣ ਮਿਲੇ ਆ, ਉਹਨਾਂ ਨੂੰ ਇੱਕ ਦਰਖਾਸਤ ਵੀ ਜਿਹੜੀ ਦਿੱਤੀ ਹੈ, ਤੇ ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਉਹਨਾਂ ਨੂੰ ਮਿਲਣ ਦੇ ਵਾਸਤੇ ਆਏ ਸੀ। ਉਹਨਾਂ ਨੇ ਸਾਨੂੰ ਵਿਸ਼ਵਾਸ ਵੀ ਦਵਾਇਆ ਵੀ ਉਹ ਇਹ ਸਾਰੀ ਇਸ ਚੀਜ਼ ਦੀ ਜਿਹੜੀ ਹੈ ਇਨਕੁਆਇਰੀ ਆ ਉਹ ਕੀਤੀ ਜਾਊਗੀ, ਕਿਉਂਕਿ ਕੁਝ ਕੁ ਸੀਗੀਆਂ ਜਿਹੜੀਆਂ ਕਿ ਸੋਸ਼ਲ ਮੀਡੀਆ ਦੇ ਵਿੱਚ ਵੀਡੀਓ ਪਈਆਂ ਸੀਗੀਆਂ ਜਾਂ ਖਬਰਾਂ ਪਈਆਂ ਸੀ, ਜਿਹਦੇ ਵਿੱਚ ਸਿੱਧਾ ਸਿੱਧਾ ਨਿਹੰਗ ਸਿੰਘਾਂ ਤੇ ਜਿਹੜਾ ਅਟੈਕ ਕੀਤਾ ਗਿਆ ਸੀਗਾ, ਤੇ ਅਸੀਂ ਉਹਦੇ ਵਾਸਤੇ ਅੱਜ ਪ੍ਰਸ਼ਾਸਨ ਨੂੰ ਮਿਲੇ ਹਾਂ, ਐਸਐਸਪੀ ਸਾਹਿਬ ਨੂੰ, ਜਿਨ੍ਹਾਂ ਨੇ ਕਿ ਸਾਨੂੰ ਵਿਸ਼ਵਾਸ ਦਿਵਾਇਆ ਵੀ ਉਹ ਪੂਰੀ ਪੂਰੀ ਇਨਕੁਆਇਰੀ ਕਰਾਉਣਗੇ ਤੇ ਜਿਹੜਾ ਬਣਦਾ ਇਨਸਾਫ ਆ ਉਹ ਦਿੱਤਾ ਜਾਵੇਗਾ। ਕਿਉਂਕਿ ਇਹ ਜਿਹੜੇ ਹੋਟਲ ਚੱਲਦੇ ਨੇ ਨਾ, ਇਹ ਬਹੁਤੇ ਹੋਟਲ ਨੇ ਜਿਹੜੇ ਕਿ ਗੈਰ ਕਾਨੂੰਨੀ ਚੱਲ ਰਹੇ ਨੇ, ਜਿਨ੍ਹਾਂ ਦੇ ਕੋਲੇ ਕੋਈ ਅਥਾਰਟੀ ਨਹੀਂ ਹੈਗੀ, ਕੋਈ ਉਹਨਾਂ ਨੂੰ ਜਿਹੜਾ ਆਪਣਾ ਸਰਕਾਰ ਵੱਲੋਂ ਕੋਈ ਮਾਨਤਾ ਨਹੀਂ ਹੈਗੀ, ਇਹ ਆਪਣੇ ਪੱਧਰ ਤੇ ਚੱਲਦੇ ਨੇ। ਇਹ ਜਿਹੜਾ ਮੋਗੇ ਦਾ ਹੋਟਲ ਆ ਜਿਹਦੇ ਵਿੱਚ ਪਰਸੋਂ ਘਟਨਾ ਵਾਪਰੀ ਆ, ਇਹ ਹੋਟਲ ਪਹਿਲਾਂ ਤਿੰਨ ਵਾਰੀ ਜਿਹੜਾ ਉਹ ਬੈਨ ਹੋ ਚੁੱਕਿਆ, ਪਰ ਚੌਥੀ ਵਾਰੀ ਫਿਰ ਉਹ ਜਿਹੜਾ ਦੁਬਾਰਾ ਓਪਨ ਹੋਇਆ ਹੈ। ਇਹ ਚੌਥੀ ਵਾਰੀ ਓਪਨ ਹੋਇਆ ਤਾਂ ਕਿਵੇਂ ਹੋਇਆ ਤੇ ਇਹਦੇ ਪਿੱਛੇ ਕਿਹਦਾ ਹੱਥ ਹੈ? ਤੇ ਇਹਦੇ ਵਿੱਚ ਜਿਹੜਾ ਦੇਹ ਵਪਾਰ ਦਾ ਇਹਨਾਂ ਹੋਟਲਾਂ ਦੇ ਵਿੱਚ ਧੰਦਾ ਚੱਲਦਾ, ਜਿਹੜੀਆਂ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਦੀਆਂ ਛੋਟੀ ਉਮਰ ਦੀਆਂ ਸਕੂਲਾਂ ਵਾਲੀਆਂ ਬੱਚੀਆਂ ਨੇ ਜਿਹੜੀਆਂ ਉਹ ਆਉਂਦੀਆਂ ਨੇ, ਕਿਉਂਕਿ ਪ੍ਰਸ਼ਾਸਨ ਨੇ ਪਹਿਲਾਂ ਤਿੰਨ ਵਾਰੀ ਇਹਨੂੰ ਬੈਨ ਕੀਤਾ, ਤਿੰਨ ਵਾਰੀ ਬੈਨ ਕਰਨ ਦੇ ਬਾਵਜੂਦ ਚੌਥੀ ਵਾਰੀ ਚੱਲਿਆ, ਤੇ ਉਸ ਚੀਜ਼ ਤੋਂ ਲੋਕ ਸੀ ਜਿਹੜੇ ਉਹ ਪਰੇਸ਼ਾਨ ਆ। ਲੋਕ ਪਰੇਸ਼ਾਨ ਹੋਣ ਕਰਕੇ ਉਹ ਦੁਬਾਰਾ ਸਿੰਘਾਂ ਦੇ ਕੋਲੇ ਗਏ ਨੇ ਤੇ ਜਿਹੜਾ ਜਥੇਦਾਰ ਜਗਰਾਜ ਸਿੰਘ ਆ ਉਹਦੇ ਕੋਲ ਗਏ, ਉਹਨੂੰ ਪਤਾ ਲੱਗਿਆ, ਗੁਪਤ ਸੂਚਨਾ ਮਿਲੀ, ਤਾਂ ਉਹ ਉੱਥੇ ਇਨਕੁਆਇਰੀ ਕਰਨ ਦੇ ਵਾਸਤੇ ਜਦੋਂ ਪਹੁੰਚੇ ਤਾਂ ਉਹ ਜਿਹੜਾ ਹੋਟਲ ਦਾ ਮਾਲਕ ਆ ਜਿਹੜਾ, ਜਾਂ ਉਹਦੇ ਕਰਿੰਦੇ ਨੇ, ਜਾਂ ਉਹਨਾਂ ਦੇ ਜੋ ਵੀ ਕੋਈ ਉੱਥੇ ਬਾਊਂਸਰ ਵਗੈਰਾ ਰੱਖੇ ਹੁੰਦੇ ਨੇ, ਉਹ ਸਿੰਘਾਂ ਤੇ ਹਾਵੀ ਪਏ ਤੇ ਸਿੰਘਾਂ ਨੂੰ ਗਾਲੀ ਗਲੋਚ ਕਰਨ ਲੱਗੇ, ਜਿਹਦੇ ਕਰਕੇ ਸਿੰਘਾਂ ਨੇ ਵੀ ਆਪਣੇ ਬਚਾਅ ਪੱਖ ਦੇ ਵਾਸਤੇ ਕੁਝ ਕੀਤਾ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਆ ਗਿਆ ਤੇ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਉਹਨਾਂ ਨੇ ਹੋਟਲ ਵਾਲਿਆਂ ਨੇ ਜਿਹੜਾ ਉਹ ਆਪਣਾ ਰਿਵਾਲਵਰ ਕੱਢਿਆ ਤੇ ਇਹਨਾਂ ਸਿੰਘਾਂ ਤੇ ਤਾਣਿਆ। ਪਰ ਇੱਕ ਪਾਸੇ ਪ੍ਰਸ਼ਾਸਨ ਜਿਹੜਾ ਉਹ ਬਿਆਨ ਦੇ ਰਿਹਾ ਸੀ ਵੀ ਅਸੀਂ ਤਾਂ ਜੀ ਦੂਸਰਾ ਇਹਨਾਂ ਨੇ ਰਿਵਾਲਵਰ ਖੋਹ ਲਿਆ। ਜੇ ਰਿਵਾਲਵਰ ਅੰਦਰੋਂ ਖੋਹ ਲਿਆ ਗਿਆ ਸੀ ਤਾਂ ਫਿਰ ਦੁਬਾਰਾ ਉਹਦੇ ਕੋਲੇ ਰਿਵਾਲਵਰ ਕਿੱਥੋਂ ਆਇਆ? ਜਾਂ ਤਾਂ ਉਹਦੇ ਕੋਲੇ ਦੋ ਨੇ ਵੀ ਇੱਕ ਲਾਇਸੈਂਸੀ ਹੋ ਸਕਦਾ, ਇੱਕ ਨਜਾਇਜ਼ ਹੋ ਸਕਦਾ, ਤੇ ਜਾਂ ਫਿਰ ਉਹਨੇ ਉਹਦੇ ਕੋਲੋਂ ਇਹ ਤਫਤੀਸ਼ ਕੀਤੀ ਜਾਵੇ ਵੀ ਉਹ ਰਿਵਾਲਵਰ ਦੁਬਾਰਾ ਕਿੱਥੋਂ ਆਇਆ ਤੇ ਉਹ ਜਿਹੜਾ ਰਿਵਾਲਵਰ ਉਹ ਸਿੰਘਾਂ ਤੇ ਪਾਇਆ ਗਿਆ। ਅਸੀਂ ਉਸ ਚੀਜ਼ ਦੀ ਵੀ ਮੰਗ ਕੀਤੀ ਆ ਵੀ ਇਹਦੀ ਜਿਹੜੀ ਪੂਰੀ ਪੂਰੀ ਇਨਕੁਆਰੀ ਆ ਜਿਹੜੀ ਆ ਉਹ ਕੀਤੀ ਜਾਵੇ ਤੇ ਜਿਹੜਾ ਪਹਿਲਾਂ ਤਿੰਨ ਵਾਰੀ ਬੰਦ ਹੋਇਆ ਤਾਂ ਕਿਉਂ ਹੋਇਆ, ਜੇ ਦੁਬਾਰਾ ਓਪਨ ਹੋਇਆ ਤਾਂ ਇਹ ਕਿਹਨੇ ਓਪਨ ਕਰਵਾਇਆ ਤੇ ਕੌਣ ਇਹਦੇ ਵਿੱਚ ਜਿਹੜਾ ਇਹਦੇ ਪਿੱਛੇ ਕਿਹਦਾ ਹੱਥ ਹੈ। ਬਾਕੀ ਜਿਹੜਾ ਬਾਣੇ ਦੀ ਗੱਲ ਆ ਸਿੰਘਾਂ ਦੇ, ਕੱਲ੍ਹ ਇਹਨਾਂ ਨੇ ਬਾਣੇ ਨਾਲ ਵੀ ਖਿੱਚ ਧੂਹ ਹੋਈ ਆ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਜਦੋਂ ਵੀ ਕੋਈ ਨਿਹੰਗ ਸਿੰਘ ਬਾਣਾ ਪਾਉਂਦਾ ਹੈ ਤਾਂ ਉਹ ਕੇਵਲ ਤੋਂ ਕੇਵਲ ਆਪਣਾ ਦਲ ਪੰਥ ਦੇ ਵਿੱਚ ਜਾਂਦਾ ਹੈ, ਦਲ ਪੰਥ ਦੇ ਵਿੱਚ ਉਹਨੂੰ ਬਾਣਾ ਪਵਾਇਆ ਜਾਂਦਾ ਹੈ। ਬਾਣਾ ਪਵਾ ਕੇ ਹਰ ਇੱਕ ਨਿਹੰਗ ਸਿੰਘ ਨੂੰ ਇੱਕ ਲਾਇਸੈਂਸ ਜਾਰੀ ਕੀਤਾ ਜਾਂਦਾ ਹੈ, ਜਿਹੜਾ ਕਿ ਲਾਇਸੈਂਸ ਜਾਰੀ ਕੀਤਾ ਜਾਂਦਾ, ਜੇ ਅਸੀਂ ਕੋਈ ਜਥੇਦਾਰ ਲਾਉਂਦੇ ਹਾਂ ਤਾਂ ਉਹਨੂੰ ਬਕਾਇਦਾ ਲੈਟਰ ਪੈਡ ਦਿੱਤੀ ਜਾਂਦੀ ਹੈ। ਜਦੋਂ ਪ੍ਰਸ਼ਾਸਨ ਨੇ ਉਹਨਾਂ ਨੂੰ ਫੜ ਲਿਆ ਸੀ ਜਾਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਗ੍ਰਿਫਤਾਰੀ ਕਰ ਲਈ ਸੀ, ਤਾਂ ਪ੍ਰਸ਼ਾਸਨ ਨੂੰ ਚਾਹੀਦਾ ਸੀ ਵੀ ਉਹਨਾਂ ਦੇ ਜਿਹੜੇ ਆਪਣਾ ਜਿਹਨੇ ਉਹਨਾਂ ਨੂੰ ਲਾਇਸੈਂਸ ਦਿੱਤਾ ਹੈ ਜਾਂ ਜਿਹਨੇ ਲੈਟਰ ਪੈਡ ਦਿੱਤੀ ਹੈ ਉਹਨੂੰ ਫੋਨ ਕਰਦੇ, ਉਹਨੂੰ ਪੁੱਛਦੇ ਜੀ ਆਹ ਤੁਹਾਡੇ ਸਿੰਘ ਨੇ, ਆਹ ਕਾਰਵਾਈ ਹੈ, ਦੱਸੋ ਇਹਨਾਂ 'ਤੇ ਕੀ ਕੀਤਾ ਜਾਵੇ। ਅਸੀਂ ਇਹ ਦਲ ਪੰਥ ਵੱਲੋਂ ਆਉਂਦੇ, ਆ ਕੇ ਅਸੀਂ ਸਿੰਘਾਂ ਨਾਲ ਰਾਬਤਾ ਕਾਇਮ ਕਰਦੇ, ਅਸੀਂ ਦੇਖਦੇ ਜੇਕਰ ਉਹ ਸਿੰਘਾਂ ਨੇ ਗਲਤੀ ਕੀਤੀ ਸੀ ਤਾਂ ਅਸੀਂ ਆਪਣੇ ਦਲ ਪੰਥ ਵੱਲੋਂ ਜਿਹੜੀ ਆਪਣੇ ਤੌਰ 'ਤੇ ਜਿਹੜੀ ਸਾਡੀ ਬਣਦੀਆਂ ਕਾਰਵਾਈ ਆ ਅਸੀਂ ਆਪਣੇ ਦਲ ਪੰਥ ਵੱਲੋਂ ਵੀ ਕਰਦੇ ਤੇ ਪ੍ਰਸ਼ਾਸਨ ਨੂੰ ਵੀ ਅਸੀਂ ਕਹਿੰਦੇ ਵੀ ਤੁਸੀਂ ਕਾਰਵਾਈ ਕਰੋ। ਪਰ ਜੋ ਹੋਇਆ ਹੈ ਉਹ ਬਿਲਕੁਲ ਗਲਤ ਹੋਇਆ ਹੈ। ਅੱਗੇ ਤੋਂ ਜੇ ਕੋਈ ਬਾਣੇ ਨੂੰ ਹੱਥ ਪਾਉਂਦਾ, ਕਿਉਂਕਿ ਪ੍ਰਸ਼ਾਸਨ ਗਿਆ, ਪੁਲਿਸ ਗਈ ਆ, ਉਹਨਾਂ ਨੇ ਉਹਨਾਂ ਦੀ ਅਰੈਸਟ ਪਾ ਲਈ, ਗੱਲ ਵੱਖਰੀ ਆ, ਪਰ ਜਿਹੜੇ ਸਿਵਲ ਬੰਦੇ ਨੇ, ਜਿਹੜੇ ਮੋਨੇ ਘੋਨੇ ਬੰਦੇ ਨੇ, ਉਹ ਸਿੰਘਾਂ ਤੇ ਰਿਵਾਲਵਰ ਤਾਣਦੇ ਆ, ਉਹ ਅਸਲਾ ਲੈ ਕੇ ਉਹਨਾਂ ਦੇ ਦੁਆਲੇ ਹੁੰਦੇ ਆ, ਸਿੰਘਾਂ ਦੇ ਗਲ ਦੇ ਵਿੱਚ ਹੱਥ ਪਾਉਂਦੇ ਆ, ਉਹਨਾਂ ਨੂੰ ਕਿਹਨੇ ਅਥਾਰਟੀ ਦਿੱਤੀ ਆ, ਉਹਨਾਂ ਨੇ ਕਿਉਂ ਹੱਥ ਪਾਇਆ? ਕਿਉਂਕਿ ਉਹਨਾਂ ਤੇ ਵੀ ਬਣਦਾ ਜਿਹੜਾ ਪਰਚਾ ਹੈ ਉਹ ਕੀਤਾ ਜਾਵੇ। ਇਹ ਨਹੀਂ ਵੀ ਇਕੱਲੇ ਸਿੰਘਾਂ ਤੇ ਪਰਚਾ ਕੀਤਾ ਜਾਵੇ, ਉਹਨਾਂ ਤੇ ਵੀ ਪਰਚਾ ਕੀਤਾ ਜਾਵੇ। ਜੇਕਰ ਸਿੰਘਾਂ ਤੇ ਨਜਾਇਜ਼ ਪਰਚਾ ਹੋਇਆ ਹੈ ਤਾਂ ਉਹ ਖਾਰਜ ਕੀਤਾ ਜਾਵੇ। ਹਾਂਜੀ,
ਅੱਜ ਜਿਹੜਾ ਮੰਗ ਪੱਤਰ ਦਿੱਤਾ ਉਹ ਤੁਸੀਂ ਇਹ ਦਿੱਤਾ ਕਿ ਉਹ ਬੰਦਿਆਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ?
ਬਿਲਕੁਲ, ਉਹ ਵੀ ਦਿੱਤਾ ਅਸੀਂ। ਬਾਕੀ ਜਿਹੜੀ ਇਹਦੀ ਪੂਰੀ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਆ। ਅਸੀਂ ਇਹ ਵੀ ਸਵਾਲ ਰੱਖਿਆ ਵੀ ਉਹਦਾ ਜਿਹੜਾ ਹੋਟਲ ਆ ਉਹ ਪਹਿਲਾਂ ਬੰਦ ਹੋ ਕੇ ਦੁਬਾਰਾ ਓਪਨ ਕਿਵੇਂ ਹੋਇਆ ਹੈ।
ਬਾਬਾ ਜੀ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਉੱਥੇ ਦੇਹ ਵਪਾਰ ਦਾ ਧੰਦਾ ਚੱਲਦਾ ਸੀਗਾ, ਸਾਨੂੰ ਕਿਸੇ ਨੇ ਸ਼ਿਕਾਇਤ ਕੀਤੀ ਹੈ, ਇਹ ਲੱਗਦਾ ਨਹੀਂ ਕਿ ਵੀ ਜਿਹੜੀ ਸ਼ਿਕਾਇਤ ਤੁਹਾਨੂੰ ਕੀਤੀ ਉਹ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਸੀ? ਜਿਹੜਾ ਅ, ਨਿਹੰਗ ਸਿੰਘਾਂ ਨੇ ਜਿਹੜਾ ਇਹ ਅ, ਕਾਨੂੰਨ ਹੱਥ 'ਚ ਲਿਆ, ਇਹ ਨਹੀਂ ਹੋਣਾ ਚਾਹੀਦਾ ਸੀ, ਉਹਨਾਂ ਨੂੰ ਅ, ਪਹਿਲਾਂ ਪੁਲਿਸ ਨੂੰ ਜਾਣਕਾਰੀ ਦੇਣੀ ਚਾਹੀਦੀ ਸੀ।
ਵੇਖੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਪੁਲਿਸ ਨੂੰ ਜਾਣਕਾਰੀ ਪਹਿਲਾਂ ਪੁਲਿਸ ਨੂੰ ਤਿੰਨ ਵਾਰੀ ਜਾਣਕਾਰੀ ਦਿੱਤੀ, ਪੁਲਿਸ ਨੇ ਤਿੰਨ ਵਾਰੀ ਬੈਨ ਕਰਾਇਆ, ਚੌਥੀ ਵਾਰੀ ਫੇਰ ਖੁੱਲ੍ਹ ਗਿਆ। ਹੁਣ ਉਹ ਜਿਹੜੇ ਲੋਕ ਨੇ ਬਾਰ-ਬਾਰ ਬਾਰ-ਬਾਰ ਦਰਖਾਸਤ ਦਿੰਦੇ ਤੇ ਕਾਰਵਾਈ ਨਹੀਂ ਹੁੰਦੀ, ਉਹ ਲੋਕਾਂ ਦਾ ਚਿੱਤ ਅੱਕ ਜਾਂਦਾ, ਦੁਖੀ ਹੋ ਜਾਂਦੇ ਨੇ। ਉਹ ਦੁਖੀ ਹੋ ਕੇ ਫਿਰ ਦਲ ਪੰਥ ਦੇ ਸਿੰਘਾਂ ਕੋਲੇ ਜਾਂਦੇ ਨੇ। ਅਸੀਂ ਪ੍ਰਸ਼ਾਸਨ ਨਾਲ ਰਲ ਕੇ ਚੱਲਦੇ ਹਾਂ, ਪ੍ਰਸ਼ਾਸਨ ਨਾਲ ਸਾਡੀ ਕੋਈ ਵਿਰੋਧਤਾ ਨਹੀਂ ਹੈਗੀ, ਅਸੀਂ ਰਲ ਕੇ ਚੱਲਦੇ ਹਾਂ। ਉਹ ਜਿਹੜੇ ਸਾਡੇ ਸਿੰਘ ਨੇ ਉਹਨਾਂ ਦੀ ਬਸ ਇੰਨੀ ਕੁ ਗਲਤੀ ਹੈ ਕਿ ਉਹਨਾਂ ਨੇ ਜਾਣ ਲੱਗਿਆ ਨੇ ਪ੍ਰਸ਼ਾਸਨ ਦੇ ਪਹਿਲਾਂ ਧਿਆਨ ਦੇ ਵਿੱਚ ਜਿਹੜਾ ਲਿਆਉਣਾ ਸੀਗਾ ਉਹ ਨਹੀਂ ਲਿਆ ਕੇ ਗਏ, ਪਰ ਉਹ ਆਪਣੇ ਤੌਰ ਤੇ ਜਿਹੜੀ ਇਨਕੁਆਇਰੀ ਕਰਨ ਗਏ ਸੀ, ਨਾ ਕਿ ਉਹ ਹੋਟਲ ਨੂੰ ਬੰਦ ਕਰਾਉਣ ਗਏ, ਕਿਉਂਕਿ ਕਾਰਵਾਈ ਤਾਂ ਬਾਅਦ ਚ ਕਰਨੀ ਸੀ, ਕਾਰਵਾਈ ਬਾਅਦ ਚ ਕਰਨੀ ਸੀ, ਉਹ ਪ੍ਰਸ਼ਾਸਨ ਦੇ ਧਿਆਨ ਚ ਲਾਉਣਾ ਸੀ, ਸਾਰਾ ਕੁਝ ਲਾਉਣਾ ਸੀ। ਉਹ ਕੇਵਲ ਕੇਵਲ ਤੋਂ ਕੇਵਲ ਉਹਨਾਂ ਨਾਲ ਗੱਲਬਾਤ ਕਰਨ ਵਾਸਤੇ ਗਏ ਸੀ।
ਤੁਹਾਡੇ ਕੋਲ ਜਿਹੜੀਆਂ ਸ਼ਿਕਾਇਤਾਂ ਆਈਆਂ ਬਾਬਾ ਜੀ, ਕੋਈ ਪ੍ਰੂਫ ਵੀ ਹੈ ਤੁਹਾਡੇ ਕੋਲੇ ਜਾਂ ਤੁਸੀਂ ਵੈਸੇ ਕੋਈ ਲਿਖਤੀ ਦੇ ਗਿਆ ਜਾਂ ਤੁਹਾਡੇ ਕੋਲ ਕੋਈ ਵੀਡੀਓ ਜਾਂ ਕੀ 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 ਤੁਹਾਡੇ ਕੋਲ ਪ੍ਰੂਫ ਕੀ ਹੈ?
ਕੋਈ ਸਬੂਤ ਆਏ ਆ?
ਉਹ ਉਹ ਅਸੀਂ ਜਗਰਾਜ ਸਿੰਘ ਨੂੰ ਮਿਲਾਂਗੇ, ਕਿਉਂਕਿ ਅਸੀਂ ਮਿਲੇ ਨਹੀਂ, ਉਹ ਅਸੀਂ ਉਹਨੂੰ ਮਿਲਾਂਗੇ। ਜੇਕਰ ਉਹਦੇ ਕੋਲੇ ਕੋਈ ਲਿਖਤੀ ਰੂਪ ਦੇ ਵਿੱਚ ਸ਼ਿਕਾਇਤ ਆਈ ਆ ਤਾਂ ਅਸੀਂ ਉਹ ਵੀ ਦੇਵਾਂਗੇ। ਬਾਕੀ ਜਿਹੜੀਆਂ ਕੁਛ ਕੁ ਵੀਡੀਓ ਨੇ ਹੈਗੀਆਂ ਨੇ ਜਿਹੜੀਆਂ ਉਹ ਉਹ ਅਸੀਂ ਦੇਵਾਂਗੇ।
ਓਕੇ।